Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪੱਤੀ ਕੱਕੇ ਵਾਲਾ, ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਵੀਰ ਜੀ ਤੁਹਾਨੂੰ ਦੋ ਮੱਝਾਂ ਵੀਰ ਜੀ ਬਲਵੰਤ ਵੀਰ ਜੀ ਉਹਨਾਂ ਦੇ ਕੋਲ ਦਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਵੀਰ ਜੀ ਵੱਡੀ ਮੱਝ, ਇੱਕ ਝੋਟੀ ਹੈ ਵੀਰ ਜੀ ਦਸ ਕਿਲੋ ਵਾਲੀ ਵੀਰ ਜੀ ਨੇ ਦੱਸਿਆ। ਹੁਣ ਵੀਰ ਜੀ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਦੋਵਾਂ ਪਸ਼ੂਆਂ ਬਾਰੇ ਵੀਰ ਜੀ ਲੈ ਕੇ ਦਿੰਦੇ ਹਾਂ ਪੂਰੀ ਪੂਰੀ ਡਿਟੇਲ। ਹੋਰ ਸੁਣਾਓ ਬਲਵੰਤ ਸਿੰਘ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਢਿੱਲੋਂ ਸਾਹਿਬ, ਤੁਸੀਂ ਸੁਣਾਓ ਜੀ?
ਬਸ ਠੀਕ ਠਾਕ, ਵਧੀਆ ਜੀ। ਤੁਸੀਂ ਸੁਣਾਓ?
ਹੋਰ ਢਿੱਲੋਂ ਸਾਹਿਬ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਬੜੀ ਕਿਰਪਾ ਮਾਲਕ ਦੀ। ਹੋਰ ਸੁਣਾਓ?
ਹਾਂਜੀ, ਤੇ ਕਿੰਨੇ ਵੀਰ ਜੀ ਪਸ਼ੂ ਅੱਜ ਆਪਣੇ ਟੋਟਲ ਕੋਲ?
ਦੋ ਜੇ ਝੋਟੀਆਂ ਢਿੱਲੋਂ ਸਾਹਿਬ।
ਅੱਛਾ ਜੀ, ਦੋ ਝੋਟੀਆਂ ਨੇ।
ਹਾਂਜੀ ਹਾਂਜੀ।
ਤੇ ਦੋਵਾਂ ਦੀ ਦੁੱਧ ਦੀ ਕੀ ਡਿਟੇਲ ਜੀ?
ਉਹਦਾ ਪਹਿਲਾਂ ਝੋਟੀ ਜੇ।
ਅੱਛਾ ਜੀ।
ਹਾਂਜੀ।
ਤੇ ਭਾਈ ਆਪਣਾ ਇਹਦੇ ਦੁੱਧ ਕਿੰਨਾ ਜੇ?
ਇਹਦਾ ਦੁੱਧ ਦਸ ਕਿਲੋ ਜੇ ਢਿੱਲੋਂ ਸਾਹਿਬ।
ਠੀਕ ਠੀਕ। ਵੀ ਆਪਣਾ ਨਾ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਫੋਨ ਨੰਬਰ ਤੇ ਇੱਕ ਐਡਰੈਸ ਦੱਸ ਦਿਓ।
ਹਾਂਜੀ।
ਫੋਨ ਨੰਬਰ ਤੇ ਐਡਰੈਸ ਦੱਸੋ ਪਹਿਲਾਂ।
ਪਿੰਡ bachiwind, ਪੱਤੀ ਕੱਕੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਅੱਛਾ ਜੀ। ਕੈਮਰਾ ਲਾ। ਅੱਛਾ ਜੀ।
ਹਾਂਜੀ। ਬੰਤ ਸਿੰਘ ਮੇਰਾ ਨਾਮ, ਬੰਤ ਵੀ ਕਹਿ ਲੈਂਦੇ ਲੋਕ, ਬਲਵੰਤ ਸਿੰਘ।
ਅਟਾਰੀ ਤੋਂ ਕਿੰਨਾ ਪੈ ਗਿਆ?
ਅਟਾਰੀ ਤੋਂ ਨੌਂ ਕਿਲੋਮੀਟਰ।
ਠੀਕ ਹੈ, ਨੌਂ ਕਿਲੋਮੀਟਰ ਆ।
ਹਾਂਜੀ।
ਤੇ ਆਪਣਾ ਫੋਨ ਨੰਬਰ ਇੱਕ ਵਾਰ ਦੱਸ ਦਿਓ।
ਚੁਰਾਨਵੇਂ ਪੈਂਹਠ ਸਤਾਹਠ ਸਤਾਈ ਤਰਿਆਨਵੇਂ, ਚੁਰਾਨਵੇਂ ਪੈਂਹਠ ਸਤਾਹਠ ਸਤਾਈ ਤਰਿਆਨਵੇਂ।
ਇੱਕ ਵਾਰ ਫੇਰ ਰਿਪੀਟ ਕਰਾ ਦਿਓ। ਠੀਕ ਹੈ, ਚੁਗਾਵੇਂ ਤੋਂ ਵੀ ਲਗਭਗ ਦਸ ਕਿਲੋਮੀਟਰ।
ਦਸ ਗਿਆਰਾਂ ਕਿਲੋਮੀਟਰ ਸਾਰੇ ਰਸਤੇ ਪਏ।
ਠੀਕ ਹੈ ਵੀਰ ਜੀ, ਠੀਕ ਹੈ। ਇਹ ਝੋਟੀ ਬਾਰੇ ਵੀਰ ਜੀ ਦੱਸਿਓ ਪਹਿਲਾਂ ਕੀ ਡਿਟੇਲ।
ਤੇ ਸਭ ਪਹਿਲਣ ਆ ਜੀ, ਦੁੱਧ ਦਸ ਕਿਲੋ।
ਅੱਛਾ ਜੀ, ਦਸ ਕਿਲੋ ਮੌਕੇ ਤੇ ਤਿਆਰ ਜੇ?
ਹਾਂਜੀ, ਮੌਕੇ ਤੇ ਤਿਆਰ ਆ।
ਕਿੰਨੇ ਦਿਨਾਂ ਦੀ ਸੂਈ ਜੇ?
ਇਹਨੂੰ ਅੱਜ ਦਾ ਬਾਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ, ਮੈਲਾ ਮੂਲਾ ਦਈ ਜੇ ਮਾਰਨ ਝੋਟੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕਰੋ ਵੀਰ ਜੀ ਅੱਡਰ ਦੀ ਕੁਆਲਿਟੀ। ਖੋਲੋ ਵੀਰ ਜੀ, ਚਲਾਇਓ ਉਹਨੂੰ। ਕਰੋ ਵੀਰ ਜੀ ਅੱਡਰ ਦੀ ਕੁਆਲਿਟੀ ਚੈੱਕ। ਉਧਰ ਵੀ ਘੁੰਮ ਕੇ ਫੇਸ ਦੀ ਕੁਆਲਿਟੀ ਵੀਰ ਜੀ ਚੈੱਕ ਕਰੋ।
ਚਲੋ ਸਭ ਲੇਟ ਹੋ ਗਏ, ਇੱਕ ਝੋਟੀ ਚੰਗੀ ਸੀ ਨਾਲ ਵੇਖੀ, ਤੁਹਾਨੂੰ ਵੇਟ ਕਰਨ ਦੇ, ਮੌਸਮ ਖਰਾਬ ਹੋ ਗਿਆ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ। ਕਰੋ ਵੀਰ ਜੀ ਅੱਡਰ ਦੀ ਕੁਆਲਿਟੀ ਚੈੱਕ। ਥਣਾਂ ਦੀ ਵੀਰ ਜੀ ਕੁਆਲਿਟੀ ਚੈੱਕ ਕਰੋ। ਦਸ ਲੀਟਰ ਵੀਰ ਜੀ ਨੇ ਆਖਿਆ ਵੀਰ ਜੀ ਮੌਕੇ ਤੇ ਤਿਆਰ ਆ। ਦਸ ਦਿਨ ਦੀ ਵੀਰ ਜੀ ਆਖਿਆ ਜੀ ਨਾ?
ਹਾਂ, ਹੋਏਗਾ ਬਾਰਾਂ ਤੇਰਾਂ ਬਾਰਾਂ ਤੇਰਾਂ ਦਿਨ ਹੋ ਗਏ।
ਥੋੜੀ ਲੰਮੀ ਲੰਮੀ ਚਲਾਓ, ਥੋੜੀ ਲੰਮੀ ਚਲਾ ਲਓ। ਤੇ ਮਗਰ ਬੱਚਾ ਕੀ ਜੇ ਦੇ?
ਬੱਚਾ ਇਹਦੇ ਮਗਰ ਕੱਟੀ ਜੇ ਢਿੱਲੋਂ ਸਾਹਿਬ।
ਠੀਕ ਠੀਕ, ਕੱਟੀ ਆ ਮਗਰ।
ਹਾਂਜੀ।
ਠੀਕ ਹੈ ਵੀਰ ਜੀ। ਤੇ ਇਹਦੀ ਵੀਰ ਜੀ ਦੁੱਧ ਦੀ ਕੋਈ ਵਧਣ ਦੀ ਉਮੀਦ ਹੈਗੀ ਆ?
ਢਿੱਲੋਂ ਸਾਹਿਬ ਦਸ ਲੀਟਰ ਹੈਗਾ ਮੌਕੇ ਤੇ, ਨੌ ਦੀ ਗਰੰਟੀ ਦੇ ਦਾਂਗੇ। ਮੈਲਾ ਮਾਰਨ ਦੀ ਇਹਨਾਂ ਦਈ ਜਾਵੇ, ਪਹਿਲਣ ਬੜਾ ਵਾ।
ਠੀਕ ਹੈ ਜੀ, ਠੀਕ ਹੈ। ਤੇ ਚਵਾਈ ਚਵੂਈ ਵੀਰ ਜੀ ਕਿੱਦਾਂ ਜੇ?
ਹਾਂ, ਕਿਲੋ ਖੰਡ ਵੱਧ ਵੀ ਛੱਡਦੀ।
ਪੋਲੀ ਬਿਲਕੁਲ?
ਚਵਾਈ ਬੜੀ ਵਧੀਆ।
ਠੀਕ ਹੈ, ਚਵਾਈ ਵਿੱਚ ਪੋਲੀ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਚਵਾਈ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਚਵਾਈ ਮੋਟੀ ਧਾਰ ਆਊ ਢਿੱਲੋਂ ਸਾਹਿਬ।
ਕਰੋ ਵੀਰ ਜੀ ਨੇੜੇ ਤੋਂ ਚੈੱਕ ਅੱਡਰ ਦੀ ਕੁਆਲਿਟੀ,
ਹਾਂਜੀ।
ਫੇਸ ਦੀ ਕੁਆਲਿਟੀ ਵੀਰ ਜੀ ਨੇੜੇ ਚੈੱਕ ਕਰ ਲਓ ਇੱਕ ਵਾਰ ਤਰੀਕੇ ਨਾਲ।
ਸਭ ਮਾਸਾ ਹੁਣ ਔਲ ਆਲ ਨਹੀਂ ਕਰਦੀ।
ਠੀਕ ਹੈ ਜੀ।
ਹਾਂ, ਮਾਸਾ ਨਹੀਂ, ਮਾਸਾ ਨਹੀਂ।
ਕੋਈ ਤੰਗ ਪਰੇਸ਼ਾਨ ਤਾਂ ਨਹੀਂ ਜਿਸ ਤਰ੍ਹਾਂ ਕੋਈ ਪਹਿਲਾਂ? ਠੀਕ ਹੈ ਜੀ। ਇਹਦਾ ਬੱਚਾ ਵੀਰ ਜੀ ਇੱਕ ਰਮ ਵਿਖਾ ਦਈਏ ਆਪਾਂ।
ਆ ਜਾਓ, ਆ ਜਾਓ।
ਆ ਬੱਚਾ ਵੀਰ ਜੀ ਚੈੱਕ ਕਰ ਲਓ, ਕੱਟੀ ਹੈ ਮਗਰ ਵੀਰ ਜੀ ਇਹਨਾਂ ਨੇ।
ਹਾਂਜੀ।
ਬਾਕੀ ਵੀਰ ਜੀ ਆਪਣੀ ਸਮਝ ਦੇ ਨਾਲ ਵੇਖ ਲਿਓ।
ਕਿੰਨੇ ਕੁ ਦਿਨ ਦੀ ਲਗਭਗ ਹੋ ਸਕਦੀ ਹੈ? ਤੁਸੀਂ ਵੀਰ ਜੀ ਕਿੰਨੇ ਦਿਨ ਦੇ ਆਖਿਆ ਲਗਭਗ?
ਚੌਦਾਂ ਪੰਦਰਾਂ ਦਿਨਾਂ ਦੀ ਹੈਗੀ ਢਿੱਲੋਂ ਸਾਹਿਬ, ਮੈਲਾ ਮਾਰਨ ਦੀ ਝੋਟੀ।
ਚੌਦਾਂ ਪੰਦਰਾਂ ਦਿਨ ਦੀ। ਅੱਛਾ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਇਹਦਾ ਬਲਵੰਤ ਸਿੰਘ ਜੀ ਰੇਟ ਕੀ ਸੱਚ, ਆਪਾਂ ਗੱਲ ਕੀਤੀ ਨਹੀਂ ਰੇਟ ਬਾਰੇ।
ਢਿੱਲੋਂ ਸਾਹਿਬ, ਝੋਟੀ ਬੜੀ ਚੰਗੀ ਆ, ਮੁੱਲ ਕਰਨ ਨੂੰ ਤੇ ਲੋਕਾਂ ਨੂੰ ਆਪਾਂ ਪਚਾਨਵੇਂ ਛਿਆਨਵੇਂ ਕਰੀ ਜਾਈਏ।
ਹਾਂਜੀ ਹਾਂਜੀ
ਝੋਟੀ ਬੜੀ ਚੰਗੀ ਹੈ, ਪਰ ਆਪਾਂ ਨਹੀਂ ਕਰਨਾ ਪਚਾਨਵੇਂ ਛਿਆਨਵੇਂ, ਆਪਾਂ ਅੱਸੀ ਦੇ ਦਈਏ।
ਆਪਾਂ ਕਿੱਦਾਂ ਜਾਇਜ਼ ਕਰ ਲਈਏ ਫਿਰ? ਨਹੀਂ ਨਹੀਂ, ਬੜਾ ਜ਼ਿਆਦਾ ਜੇ, ਇਹ ਇੰਨਾ ਨਹੀਂ ਕਰਨਾ।
ਦੱਸੋ ਫਿਰ ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸੋ, ਦੋ ਆਵਾਜ਼।
ਚਲੋ ਦੋ ਛੱਡ ਦਾਂਗੇ,
ਕਿੰਨੇ ਚੋਂ? ਅੱਸੀ ਚੋਂ ਅਠੱਤਰ ਦੀ?
ਅੱਸੀ, ਹਾਂ ਅਠੱਤਰ ਦੇ ਦਈਏ। ਹਾਂਜੀ, ਸਤੱਤਰ ਦੀ ਦੇ ਦਈਏ।
ਨਹੀਂ ਨਹੀਂ, ਆ ਜਾਓ ਭਾਈ, ਲਗਭਗ ਜਿੱਥੇ ਟਿਕਾਣੇ ਹੋਣਾ ਆਪੇ ਆ ਜਾਓ।
ਲਗਭਗ ਟਿਕਾਣੇ ਮੈਂ ਆ ਗਿਆ। ਢਿੱਲੋਂ ਸਾਹਿਬ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਦੀ ਲੈ ਆਓ, ਸੱਤਰ ਲਾ ਕੇ ਲੈ ਆਓ ਖਿੱਚ ਖੁੱਚ ਕੇ।
ਹਾਂਜੀ, ਮੈਂ ਤੇ ਅੱਗੇ ਤੁਹਾਨੂੰ ਕਰ ਦਿੱਤਾ ਜੀ ਲੈਸ
ਦੱਸੋ ਗੁਰਲਾਲ ਸਿੰਘ, ਸੋਨਾ ਭਾਅ ਦਾ ਹੈਗਾ ਨਹੀਂ, ਤੁਸੀਂ ਕਰੋ ਕੁਝ।
ਇੱਕ ਮੇਰੇ ਨੂੰ।
ਇੱਕ ਹਜ਼ਾਰ ਰੁਪਈਆ, ਹਜ਼ਾਰ ਨਾ ਬਣ ਜੂ ਪੁੱਤ ਗੱਲ।
ਇੱਕ ਹਜ਼ਾਰ ਨੇ
ਚਲੋ ਠੀਕ ਹੈ ਜੀ।
ਹਜ਼ਾਰ ਦੂੰਗਾ।
ਇਹਨਾਂ ਛੋਟਿਆਂ ਦੋਵਾਂ ਦਾ ਕੋਈ ਨਾ ਕੋਈ ਭਾਈ ਦੱਸੋ ਦੋਵਾਂ ਇੱਕ ਹਜ਼ਾਰ ਬਲਵੰਤ ਸਿੰਘ ਉਹਨਾਂ ਵੱਲੋਂ ਹੀ ਹੋ ਗਿਆ ਜੇ।
ਇੱਕ ਹਜ਼ਾਰ ਮੇਰੇ ਵੱਲੋਂ।
ਤਿਹੱਤਰ ਦੀ ਕਰਤੀ ਇਹਨਾਂ ਨੇ ਨਾਲ ਮਿਲ ਕੇ।
ਲੈ ਆਓ, ਸੱਤਰ ਤੱਕ ਲੈ ਆਓ, ਕੋਈ ਨਹੀਂ, ਬਾਕੀ ਆਡੇ।
ਚਲੋ ਦੇ ਦਾਂਗੇ ਢਿੱਲੋਂ ਸਾਹਿਬ ਸੱਤਰ ਦੀ ਝੋਟੀ, ਪਰ ਦਿੰਦਾ ਕੋਈ ਨਹੀਂ, ਆਪਾਂ ਦਵਾਂਗੇ।
ਹਾਂ ਚਲੋ ਠੀਕ ਹੈ ਵੀਰ ਜੀ, ਇੱਕ ਵਾਰ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ ਹਾਂਜੀ, ਦਸ ਕਿਲੋ ਦੁੱਧ ਆ, ਆਪਾਂ ਨੌ ਦੀ ਗਰੰਟੀ ਦਵਾਂਗੇ, ਨੌ ਕਿਲੋ ਦੀ ਗਰੰਟੀ ਦਵਾਂਗੇ, ਉਹ ਭਾਵੇਂ ਕੋਈ ਧਾਰ ਬਣਾ ਮਾਰੇ।
ਪਹਿਲੇ ਸੂਏ ਵੀਰ ਜੀ ਨੇ ਆਖਿਆ ਦਸ ਕਿਲੋ ਮੌਕੇ ਤੇ। ਅੱਛਾ ਜੀ, ਨੌ ਕਿਲੋ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਉਹਦੀ ਵੀਰ ਜੀ ਦੂਸਰੀ ਮੱਝ ਦੱਸਿਓ ਡਿਟੇਲ।
ਉਹ ਸੂਈ ਜੇ ਤਾਜ਼ੀ।
ਅੱਛਾ ਜੀ, ਇਹ ਥੱਲੇ ਕਿੰਨਾ ਦੁੱਧ ਜੇ?
ਹਾਂਜੀ, ਇਹਦੇ ਥੱਲੇ ਮੌਕੇ ਤੇ ਦਸ ਕਿਲੋ ਬੋਲਾ ਤਿਆਰ ਜੇ, ਚੌਥਾ ਪੰਜਵਾਂ ਦਿਨ ਸੂਈ ਨੂੰ ਜੇ।
ਦਸ ਕਿਲੋ ਤਿਆਰ ਹੈ। ਚੌ- ਚੌਥੇ ਚਾਰ ਦਿਨ ਦੀ।
ਹਾਂਜੀ ਹਾਂਜੀ, ਚਾਰ ਦਿਨ ਦੀ ਬਿਲਕੁਲ ਤਾਜ਼ੀ, ਨਾੜੂ ਨਾਲ ਜੀ।
ਕਰੋ ਵੀਰ ਜੀ ਚੈੱਕ ਪਾਸ, ਥਣਾਂ ਦੀ ਕੁਆਲਿਟੀ, ਅੱਡਰ ਦੀ।
ਚਲੋ ਸਾਹਿਬ, ਜੋੜਾ ਆਇਆ, ਦਿਲ ਨਹੀਂ ਲਾਉਂਦੀ, ਨਾ ਖਾਦਾ ਪੀਤਾ ਜਾਂ ਕੋ, ਤਾਂ ਹੀ ਤੁਹਾਨੂੰ ਫੋਨ ਕਰਿਆ ਨਾ, ਅੱਜ ਸਵੇਰੇ ਆਇਆ ਜੇ, ਤਾਂ ਹੀ ਤੁਹਾਨੂੰ ਕਿਹਾ ਹੈ ਇੱਕ ਤੇ ਮੁੜ ਕੇ ਲੈ ਜੇ ਇਹ ਝੋਟੀ।
ਅੱਛਾ ਜੀ, ਅਜੇ ਖਾਂਦੀ ਪੀਂਦੀ ਬਿਲਕੁਲ ਨਹੀਂ ਗਈ ਜੀ। ਅੱਛਾ ਜੀ, ਥੋੜੀ ਲੰਮੀ, ਥੋੜੀ ਵੀਰ ਜੀ ਲੰਮੀ ਚਲਾਓ ਥੋੜੀ। ਅੱਛਾ ਜੀ, ਕਰੋ ਵੀਰ ਜੀ ਇੱਕ ਅੱਡਰ ਦੀ ਕੁਆਲਿਟੀ ਤੇ ਫੇਸ ਦੀ ਕੁਆਲਿਟੀ ਚੈੱਕ।
ਹਾਂਜੀ,
ਮਗਰ ਬੱਚਾ ਵੀਰ ਜੀ ਕੀ ਇਹਦੇ?
ਬੱਚਾ ਇਹਦੇ ਮਗਰ ਪਤਾ ਨਹੀਂ ਜੇ ਢਿੱਲੋਂ ਸਾਹਿਬ ਕੀ ਜੇ, ਕੱਟੀ ਕੱਟਾ ਵੇਖ ਕੇ ਦੱਸ ਦਿੰਦੇ, ਮੈਂ ਵੇਖੀ ਨਹੀਂ ਜੇ।
ਅੱਛਾ, ਕੋਈ ਨਹੀਂ, ਕਰ ਲੈਂਦੇ ਚੈੱਕ।
ਹਾਂਜੀ, ਕੱਟੀ ਜੇ ਢਿੱਲੋਂ ਸਾਹਿਬ, ਕੱਟੀ
ਬਾਕੀ ਵੀਰ ਜੀ ਖੁੱਲੇ ਕੱਦ ਕਾਠ ਦੀ ਹੈ ਝੋਟੀ ਵੀਰ ਜੀ। ਦੂਸਰੇ ਸੂਏ ਆਖਿਆ ਜੇ ਨਾ?
ਨਹੀਂ ਜੇ, ਤੀਸਰੇ ਸੂਏ ਦੇ, ਪਹਿਲੇ ਸੂਏ ਆਪਣੇ ਕੋਲੋਂ ਗਈ ਸੀ ਇਹ, ਆਪਾਂ ਉਧਰੋਂ ਲਿਆਂਦੀ ਸੀ ਝੋਟੀ, ਦੋਂਦੀ ਚੌਗੀ ਸੀਗੀ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਪਹਿਲੇ ਸੂਏ ਚਵਾ ਕੇ ਘੱਲਿਆ, ਤੇ ਪਿਛਲੇ ਸੂਏ ਆਂਦੇ ਵੀ ਇਹਨੇ ਚੌਦਾਂ ਲੀਟਰ ਦੁੱਧ ਕੱਢਿਆ, ਤੇ ਐਤਕੀ ਹੁਣ ਤੀਸਰੇ ਸੂਏ ਸੂਈ ਜੇ, ਆਖਣ ਨੂੰ ਭਾਵੇਂ ਦੂਸਰੇ ਕਹੀ ਜਾਵੇ, ਵਜਨ ਟੱਪਾ ਪੂਰਾ, ਦੁੱਧ ਪੰਦਰਾਂ ਸੋਲਾਂ ਕਿਲੋ ਹੀ ਭਰੂਗੀ,
ਅੱਛਾ ਜੀ, ਅੱਛਾ ਜੀ, ਹਾਂਜੀ, ਅੱਛਾ ਜੀ, ਤੀਸਰੇ। ਅੱਛਾ ਜੀ, ਅੱਛਾ ਜੀ, ਚੌਂ ਦਿਨਾਂ ਥੱਲੇ ਦਸ ਕਿਲੋ ਬੋਲਾ ਹੈ।
ਦਸ ਕਿਲੋ ਤੋਂ ਪਲੱਸ ਹੀ ਹੋਊਗਾ, ਮੈਂ ਤੁਹਾਨੂੰ ਦਸ ਦੀ ਗਰੰਟੀ ਦਊਂਗਾ।
ਆ ਵੀਰ ਜੀ ਬੱਚਾ ਵੀ ਵੀਰ ਜੀ ਚੈੱਕ ਕਰ ਲਓ,
ਆਹ ਵੇਖੋ, ਬਿਲਕੁਲ ਨਾੜੂਆ ਨਾਲ ਜੇ ਬੱਚੇ ਦਾ।
ਨਾੜੂਆ ਵੀਰ ਜੀ ਗਿੱਲਾ ਬਿਲਕੁਲ ਨਾਲ ਹੈ ਜੀ ਬੱਚੇ ਦੇ।
ਹਾਂਜੀ, ਆਹ ਵੇਖੋ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਚੌਂ ਪੰਜਾਂ ਦਿਨਾਂ ਦੀ ਸੂਈ ਝੋਟੀ।
ਮਗਰ ਕੱਟੀ ਹੈ ਵੀਰ ਜੀ ਨਾ, ਕੱਟੀ ਵੀਰ ਜੀ ਬਿਲਕੁਲ ਕੁਆਲਿਟੀ ਦੀ, ਸਿਰਫ ਦੋ ਇੰਚ ਪੂਛ ਹੀ ਵੀਰ ਜੀ ਹੈ, ਬਾਕੀ ਬਿਲਕੁਲ ਪਿਓਰ ਮੋਹਰ ਦੀ ਹੈ।
ਹਾਂਜੀ,
ਮੱਝ ਦੀ ਵੀਰ ਜੀ ਤੁਸੀਂ ਆਪ ਨੇੜੇ ਤੋਂ ਇੱਕ ਕੁਆਲਿਟੀ, ਥਣਾਂ ਦੀ ਕੁਆਲਿਟੀ ਵੀ ਚੈੱਕ ਕਰ ਲਓ।
ਚਲੋ ਸਭ ਭਲੀ ਜੋਤੀ ਬੜੀ ਆ ਜੇ, ਹਫਤਾ ਦਸ ਦਿਨ।
ਅੱਛਾ, ਇਹ ਥੱਲੇ ਬਲਵੰਤ ਸਿੰਘ ਦਸ ਕਿਲੋ ਮੌਕੇ ਤਿਆਰ ਆ।
ਹਾਂਜੀ ਹਾਂਜੀ, ਬੋਲਾ ਤਿਆਰ।
ਤੇ ਇਹਦਾ ਬਲਵੰਤ ਸਿੰਘ ਜੀ ਕੀ ਰੇਟ ਕਰਦੇ ਜੇ ਮੱਝ ਦਾ?
ਰੇਟ ਤੇ ਤਾਂ ਮੁੱਲ ਹੀ ਕੋਈ ਨਹੀਂ,
ਥੋੜਾ ਉੱਚੀ ਬੋਲੋ, ਉੱਚੀ ਬੋਲਿਓ।
ਇਹਦਾ ਰੇਟ ਹੀ ਕੋਈ ਨਹੀਂ ਜੀ, ਇਹਦਾ ਮੁੱਲ ਤੇ ਇੱਕ ਪੰਜ ਕਰਦੇ।
ਹਾਂ, ਨਹੀਂ ਦੱਸੋ ਫਿਰ। ਨਹੀਂ ਨਹੀਂ, ਟਿਕਾਣੇ ਕਰੀਏ, ਬਿਲਕੁਲ ਜਾਇਜ਼ ਆ।
ਚੰਗੀ ਵੱਡੀ ਝੋਟੀ, ਛੋ ਛੋਟੀ ਨਹੀਂ ਜੀ।
ਨਹੀਂ ਨਹੀਂ, ਫੇਰ ਵੀ ਚਲੋ।
ਇਹ ਪਚਾਨਵੇਂ ਦੀ ਦੇ ਦਈਏ,
ਨਹੀਂ, ਦੱਸੋ ਬੱਚੇ ਤੁਸੀਂ ਕੁਝ ਇਹਨਾਂ ਨੂੰ ਪਾਈਏ।
ਇੱਕ ਹਜ਼ਾਰ ਮੇਰੇ ਵੱਲੋਂ। ਇੱਕ ਹਜ਼ਾਰ ਮੇਰੇ ਵੱਲੋਂ।
ਯਾਰ ਯਾਰ ਤੁਹਾਡੇ ਦੋਵਾਂ ਵੱਲੋਂ ਹੈਂ, ਤੇ ਸਾਡੇ ਵੱਲੋਂ ਵੀ ਤਿੰਨ ਹਜ਼ਾਰ ਡਾਓ ਬਲਵੰਤ ਸਿੰਘ ਜੀ।
ਤਰਿਆਨਵੇਂ ਨੱਬੇ ਦੀ ਦੇ ਦਾਂਗੇ ਢਿੱਲੋਂ ਸਾਹਿਬ,
ਤੁਸੀਂ ਆਪਣਾ ਮਾਨਤਾਨ ਜੋ ਕਰਨਾ ਉਹ ਆਪਣੇ ਹਿਸਾਬ ਨਾਲ ਕਰੋ, ਉਹ ਵੀ ਖੁੱਲ੍ਹਾ ਹੀ ਕਰ ਦਿਓ।
ਕੋਈ ਨਹੀਂ ਕਰ ਦਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਵੱਡੀ ਝੋਟੀ ਆ ਇਹ ਏਡੀ। ਕੱਲ ਵੀ ਮੈਂ ਫਿਰਦਾ ਆਇਆ, ਐੜੀਆਂ ਐੜੀਆਂ ਨਾਲ ਇੱਕ ਵੀਹ ਲੋਕੀ ਮੰਗੀ ਜਾਂਦੇ, ਦਿੰਦਾ ਕੋਈ ਨਹੀਂ।
ਹਾਂਜੀ ਹਾਂਜੀ, ਉਹ ਤਾਂ ਗੱਲ ਹੈ ਜੀ।
ਹਾਂਜੀ, ਤੇ ਜਿਹੜਾ ਚੈਨਲ ਸਬਸਕ੍ਰਾਈਬ ਕਰਕੇ ਉਹ ਦੋ ਹਜ਼ਾਰ ਰੁਪਇਆ ਛੂਟ, ਅਠਾਸੀ ਦੇ ਦਾਂਗੇ,
ਅੱਛਾ, ਦੋ ਜੇ ਕੋਈ ਮਤਲਬ ਦੱਸ ਕੇ ਵੀਡੀਓ ਦਾ ਕੋਈ ਵੇਖ ਕੇ ਆਇਆ ਤਾਂ ਉਹ ਦੋ ਹਜ਼ਾਰ ਰੁਪਈਆ ਵੱਖਰਾ ਮਾਨ ਕੀਤਾ ਜਾਊ।
ਉਹ ਵੱਖਰਾ ਮਾਨ।
ਹੁਣ ਕਿੰਨੇ 'ਚ ਡਨ ਹੋ ਗਈ ਆਪਣੀ ਇਹ?
ਇਹ ਅਠਾਸੀ ਚ ਦੋ ਘੱਟ, ਦੋ ਦੋ ਘੱਟ ਨੱਬੇ ਚ।
ਠਾ ਦੋ ਘੱਟ ਅਠਾਸੀ ਹਜ਼ਾਰ 'ਚ, ਅਠਾਸੀ ਹਜ਼ਾਰ ਦੀ ਹੋ ਗਈ। ਤੇ ਜੇ ਜੋੜੀ ਜੇ ਕੋਈ ਪਾਵੇ ਤੇ?
ਹਾਂਜੀ ਹਾਂਜੀ, ਜੋੜੀ ਪਾਵੇ ਇੱਕ ਪਚਵੰਜਾ ਦੀ ਦੇ ਦਾਂਗੇ, ਉਹ ਚੋਂ ਮਾਨ ਕਰ ਦਾਂਗੇ ਹਜ਼ਾਰ ਦੋ ਹਜ਼ਾਰ ਦਾ।
ਅੱਛਾ, ਜੇ ਕੋਈ ਜੋੜੀ ਪਾਊਗਾ ਤੇ ਪਚਵੰਜਾ, ਦੋਵਾਂ ਥੱਲੇ ਦੁੱਧ ਉੱਨੀ ਲੀਟਰ ਜਿਹੜਾ ਤੁਸੀਂ ਚਵਾ ਕੇ ਦਓਗੇ।
ਹਾਂਜੀ, ਜੇ ਕੋਈ ਜੋੜੀ ਪਾਊਗਾ ਨਾ ਤੇ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਛੋਟ ਸਿਰਫ ਦੋ ਸੌ ਰੁਪਇਆ ਨਹੀਂ, ਜੇ ਡੇਢ ਲੱਖ ਦਾ ਜੋੜਾ ਹੀ ਜਾਣ ਦੇਣਾ ਜੀ, ਕੋਈ ਨਹੀਂ ਉਹ ਦਿੰਦਾ।
ਹਾਂਜੀ ਹਾਂਜੀ, ਡੇਢ ਲੱਖ ਦੀ ਜੋੜੀ ਅੱਜ।
ਭਾਵੇਂ ਪਝੱਤਰ ਪਝੱਤਰ ਲਾ ਲੇ, ਭਾਵੇਂ ਕਿਤਨਾ ਮਰਜ਼ੀ ਲਾ ਲੇ, ਪਰ ਜੇ ਜੋੜੀ ਲਵੇ ਫੇਰ, ਉਦਾਂ ਨਹੀਂ।
ਅੱਛਾ, ਜੋੜੀ ਪਾਵੇ ਜੇ ਤਾਂ।
ਹਾਂਜੀ
ਹਾਂ, ਚਲੋ ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ,
ਹੋਰ ਬਲਵੰਤ ਸਿੰਘ ਜੀ, ਪਹਿਲੋਂ ਵੀਡੀਓ ਆਪਣਾ ਮਾਲ ਜਿਹੜਾ ਸੀ ਸਾਰਾ ਤਕਰੀਬਨ ਵੇਚ ਗਿਆ ਸੀ ਉਦਣ?
ਸਾਰਾ ਸਾਰਾ ਢਿੱਲੋਂ ਸਾਹਿਬ, ਜਦੋਂ ਆਪਾਂ ਵੀਡੀਓ ਪਾਈ ਨਾ, ਉਸੇ ਵੇਲੇ ਸੇਲ ਹੋ ਗਿਆ ਇਹ ਮਾਲ, ਕਿਸੇ ਕਾਰਨ ਕਰਕੇ ਵੀਡੀਓ।
ਹਾਂਜੀ, ਠੀਕ ਹੈ ਠੀਕ ਹੈ। ਤੇ ਵੀਰ ਜੀ ਹੋਰ ਕੋਈ ਤੁਸੀਂ ਕਹਿਣਾ ਚਾਹੁੰਦੇ ਜੀ ਆਪਣੇ ਵੱਲੋਂ ਕੋਈ ਭੈਣ ਭਰਾਵਾਂ ਨੂੰ ਕੋਈ ਸੰਦੇਸ਼?
ਹੋਰ ਕੁਛ ਬਸ ਇਹੋ ਕਹਿਣਾ ਚਾਹੁੰਦੇ ਵੀ ਆਪਣੀ ਤਸੱਲੀ ਕਰਕੇ ਮਾਲ ਲਓ ਮੇਰਾ ਵੀਰ। ਤੇ ਜੇ ਮੰਨ ਲਓ ਆਪਣੇ ਕੋਲ ਮਾਲ ਵਿਕ ਜਾਂਦਾ, ਹਾਂਜੀ, ਜੇ ਕੋਈ ਆਪਣੇ ਕੋਲ ਮਾਲ ਮੰਨ ਲਓ ਵਿਕ ਜਾਂਦਾ ਕਿਸੇ ਕੋਈ ਵੀਰ ਨੂੰ, ਇਹ ਨਹੀਂ ਵੀ ਜ਼ਰੂਰੀ ਵੀ ਆਪਾਂ ਵੀਡੀਓ ਨਹੀਂ ਪੈ ਸਕੀ, ਤੇ ਤੁਸੀਂ ਜਦੋਂ ਮਰਜ਼ੀ ਅਵੇਲੇਬਲ ਦੋ ਤਿੰਨ ਹੁੰਦੀਆਂ ਹੁੰਦੀਆਂ, ਫੋਨ ਲਾ ਸਕਦਾ ਜਿਹੜਾ ਮਰਜ਼ੀ ਵੀਰ।
ਹਾਂਜੀ, ਆਪਣਾ ਚਵਾ ਕੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ ਕੋਈ। ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਵੀਰ ਜੀ।
ਹਾਂਜੀ, ਇੱਕ ਨਾ ਵੀਰ ਜੀ ਜਦੋਂ ਸਾਈ ਪਾਉਣੀ ਹੁੰਦੀ ਨਾ, ਹਜ਼ਾਰ ਪੰਦਰਾਂ ਪਾ ਦੇਵੇ, ਜੇ ਨਾ ਵੀ ਆਇਆ ਜਾਵੇ ਕੋਈ ਗੱਲ ਨਹੀਂ, ਦੱਸ ਦੇਵੇ ਮੇਰਾ ਵੀਰ, ਖਰਾਬ ਨਾ ਕਰੇ ਕੋਈ।
ਹਾਂਜੀ,
ਬਾਕੀ ਵਧੀਆ ਰਿਸਪੌਂਸ ਮਿਲਦਾ ਵੀਰ ਸੱਜਣ ਬੜਾ ਪਿਆਰ।
ਹਾਂ, ਸਾਈ ਜਿਹੜੀ ਆ ਘੱਟ ਘੱਟ ਮਤਲਬ ਕਿ ਦੋ ਹਜ਼ਾਰ ਰੁਪਈਆ ਪਾ ਕੇ ਡੱਕ ਲਿਆ ਕਰਨ ਤੇ ਆਪਣਾ ਚੋ ਕੇ ਤਸੱਲੀ ਇੱਥੇ ਕਰਕੇ ਫੇਰ ਹੀ ਪਸ਼ੂ ਖਰੀਦਣ।
ਹਾਂਜੀ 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 ਹਾਂਜੀ, ਬਾਕੀ ਜੇ ਕੋਈ ਆਨਲਾਈਨ ਵੀਰ ਮੰਗਾਊਗਾ ਨਾ ਤੇ ਚੋਣ ਚਵਾ ਦੀ ਗਰੰਟੀ ਦੇ ਦਿਆਂਗੇ।
ਠੀਕ ਹੈ ਜੀ। ਹਾਂਜੀ, ਠੀਕ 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 ਹੈ।
ਹਾਂਜੀ, ਪੈਸੇ ਆਪਾਂ ਚਵਾ ਕੇ ਦਵਾਂ ਲਵਾਂਗੇ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ
ਹਾਂਜੀ, ਨੌ ਦੀ ਇਹਦੀ ਗਰੰਟੀ ਤੇ ਨੌ ਦੀ ਇਹਦੀ ਗਰੰਟੀ, ਉਹ ਵੀ ਹੋਣ ਬਾਅਦ ਚ ਪਤਾ ਨਹੀਂ ਚੌਦਾਂ ਕਰ ਜੇ ਪੰਦਰਾਂ ਕਰ ਜੇ, ਉਹ ਵੱਖਰਾ ਰੇਟ ਹੋ ਜੂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹਾਂਜੀ, ਹੋਰ ਬਲਵੰਤ ਸਿੰਘ ਜੀ ਕੁਝ ਬਾਕੀ ਸਭ ਕੁਝ ਠੀਕ ਠਾਕ?
ਹਾਂਜੀ, ਬਸ ਵਧੀਆ ਜੀ ਮਹਾਰਾਜ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਵੇਖਣ ਵਾਲੇ ਚੈਨਲ ਜਿਹੜੇ ਜਿਹੜੇ ਵੀਰ ਪਿਆਰ ਕਰਦੇ ਆ, ਜੇ ਵੀਡੀਓ ਨਾ ਪਈ ਹੋਵੇ ਨਾ ਤੇ ਵੀਰ ਫੋਨ ਲਾ ਕੇ ਆਖਦੇ ਨੇ ਵੀ ਵੀਰ ਨੇ ਵੀਡੀਓ ਨਹੀਂ ਪਾਈ।
ਹਾਂਜੀ, ਇਸੇ ਤਰ੍ਹਾਂ ਵੀਰ ਜੀ ਪਿਆਰ ਬਣਿਆ। ਹਾਂਜੀ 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 ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਬੜਾ ਪਿਆਰ ਕਰਦੇ ਵੀਰ।
ਕਿਸਾਨ ਵੀਰੋ, Majha Faram YouTube channel ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ ਧੰਨਵਾਦ।